ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਆਪਾਂ ਰਲ ਮਿਲ ਕੇ ਇੱਕ ਪੰਜਾਬੀ ਲੋਕ ਗੀਤਾਂ ਦੀ ਲੜੀ ਵਿੱਚੋਂ ਲੋਕ ਗੀਤ ਸੁਣਦੇ ਹਾਂ। ਮਹਾਰਾਜ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਆਪਣੇ ਆਪਣੇ ਘਰਾਂ ਵਿੱਚ ਖੁਸ਼ ਰਹੋ। ਤੇ ਆਓ ਆਪਾਂ ਹੁਣ ਇਸ ਲੋਕ ਗੀਤ ਦਾ ਆਨੰਦ ਮਾਣੀਏ। ਚੁੱਲਾ ਚੌਂਕਾ ਲਿਪਦੀ ਤੇ ਗਾਛ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਨੀ ਨਣਦੇ ਮੇਰੀਏ, ਬਚਣੇ ਦੀ ਆਸ ਕੋਈ ਨਾ। ਸਹੁਰਿਆਂ ਪਤਿਓਰਿਆਂ ਦਾ ਭਰ ਗਿਆ ਬੇੜਾ, ਵਿੱਚ ਮੇਰਾ ਬਾਪ ਕੋਈ ਨਾ। ਨੀ ਨਣਦੇ ਮੇਰੀਏ, ਵਿੱਚ ਮੇਰਾ ਬਾਪ ਕੋਈ ਨਾ। ਸਹੁਰਿਆਂ ਪਤਿਓਰਿਆਂ ਨੂੰ ਦੁੱਖ ਤਾਂ ਬਥੇਰਾ ਸੀ, ਬਾਪ ਵਰਗਾ ਸਾਕ ਕੋਈ ਨਾ। ਨੀ ਨਣਦੇ ਮੇਰੀਏ, ਬਾਪ ਵਰਗਾ ਸਾਕ ਕੋਈ ਨਾ। ਚੁੱਲਾ ਚੌਂਕਾ ਲਿਪਦੀ ਤੇ ਗਾਛ ਖਾ ਕੇ ਡਿੱਗ ਪਈ, ਬਚਣੇ ਦੀ ਥਾਂ ਕੋਈ ਨਾ। ਨੀ ਨਣਦੇ ਮੇਰੀਏ, ਬਚਣੇ ਦੀ ਥਾਂ ਕੋਈ ਨਾ। ਸੱਸਾਂ ਤੇ ਪਤੀਸਾਂ ਨਾਲ ਭਰ ਗਿਆ ਵੇੜਾ, ਵਿੱਚ ਮੇਰੀ ਮਾਂ ਕੋਈ ਨਾ। ਨੀ ਨਣਦੇ ਮੇਰੀਏ, ਵਿੱਚ ਮੇਰੀ ਮਾਂ ਕੋਈ ਨਾ। ਸੱਸਾਂ ਤੇ ਪਤੀਸਾਂ ਨੂੰ ਦੁੱਖ ਤਾਂ ਬਥੇਰਾ ਸੀ, ਮਾਂ ਵਰਗੀ ਛਾਂ ਕੋਈ ਨਾ। ਨੀ ਨਣਦੇ ਮੇਰੀਏ, ਮਾਂ ਵਰਗੀ ਛਾਂ ਕੋਈ ਨਾ। ਚੁੱਲਾ ਚੌਂਕਾ ਲਿਪਦੀ ਤੇ ਗਾਛ ਖਾ ਕੇ ਡਿੱਗ ਪਈ, ਬਚਣੇ ਦੀ ਤੀਰ ਕੋਈ ਨਾ। ਨੀ ਨਣਦੇ ਮੇਰੀਏ, ਬਚਣੇ ਦੀ ਤੀਰ ਕੋਈ ਨਾ। ਜੇਠਾਂ ਤੇ ਦਿਓਰਾਂ ਨਾਲ ਭਰ ਗਿਆ ਵੇੜਾ, ਵਿੱਚ ਮੇਰਾ ਵੀਰ ਕੋਈ ਨਾ। ਨੀ ਨਣਦੇ ਮੇਰੀਏ, ਵਿੱਚ ਮੇਰਾ ਵੀਰ ਕੋਈ ਨਾ। ਜੇਠਾਂ ਤੇ ਦਿਓਰਾਂ ਨੂੰ ਦੁੱਖ ਤਾਂ ਬਥੇਰਾ ਸੀ, ਵੀਰ ਵਰਗਾ ਸੀਰ ਕੋਈ ਨਾ। ਨੀ ਨਣਦੇ ਮੇਰੀਏ, ਵੀਰ ਵਰਗਾ ਸੀਰ ਕੋਈ ਨਾ। ਚੁੱਲਾ ਚੌਂਕਾ ਲਿਪਦੀ ਤੇ ਗਾਛ ਖਾ ਕੇ ਡਿੱਗ ਪਈ, ਬਚਣੇ ਦੀ ਰੈਣ ਕੋਈ ਨਾ, ਨੀ ਨਣਦੇ ਮੇਰੀਏ, ਬਚਣੇ ਦੀ ਰੈਣ ਕੋਈ ਨਾ। ਦਰਾਣੀਆਂ ਜਠਾਣੀਆਂ ਨਾਲ ਭਰ ਗਿਆ ਵਿਹੜਾ, ਵਿੱਚ ਮੇਰੀ ਭੈਣ ਕੋਈ ਨਾ। ਨੀ ਨਣਦੇ ਮੇਰੀਏ, ਵਿੱਚ ਮੇਰੀ ਭੈਣ ਕੋਈ ਨਾ। ਦਰਾਣੀਆਂ ਜਠਾਣੀਆਂ ਨੂੰ ਦੁੱਖ ਤਾਂ ਬਥੇਰਾ ਸੀ, ਭੈਣ ਵਰਗੀ ਸੈਣ ਕੋਈ ਨਾ। ਨੀ ਨਣਦੇ ਮੇਰੀਏ, ਭੈਣ ਵਰਗੀ ਸੈਣ ਕੋਈ ਨਾ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਤੇ ਕੱਚੇ ਚੁੱਲ੍ਹੇ ਚੌਂਕੇ ਹੁੰਦੇ ਸੀ ਤੇ ਉਹ ਫਿਰ ਉਦੋਂ ਲਿਪਦੀਆਂ ਸੀ, ਹੁਣ ਵਰਗੀ ਗੱਲ ਨਹੀਂ ਹੈ। ਤੇ ਜਦੋਂ ਲਿਪਦੀਆਂ ਸੀ ਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਸੀ। ਇਸੇ ਤਰ੍ਹਾਂ ਹੀ ਉਹ ਕੋਈ ਬੀਬੀ ਚੁੱਲ੍ਹਾ ਚੌਂਕਾ ਬਣਾਉਂਦੀ ਸੀ ਮਿੱਟੀ ਦਾ ਤੇ ਡਿੱਗ ਪਈ, ਤੇ ਉਹਨੇ ਫਿਰ ਇਹੋ ਪੰਜਾਬੀ ਲੋਕ ਗੀਤ ਗਾਇਆ ਵੀ ਮੈਂ ਇਸ ਤਰ੍ਹਾਂ ਡਿੱਗ ਪਈ। ਪਰ ਸਾਰਿਆਂ ਨੂੰ, ਅਗਲਿਆਂ ਨੂੰ, ਸਹੁਰਿਆਂ ਵਾਲਿਆਂ ਨੂੰ ਵੀ ਬਹੁਤ ਆਪਾਂ ਨੂੰ ਦੁੱਖ ਹੁੰਦਾ ਹੈ ਨੂੰਹਾਂ ਧੀਆਂ ਦਾ, ਪਰ ਜਿੰਨਾ ਮਾਪਿਆਂ ਨੂੰ ਹੁੰਦਾ ਹੈ, ਉਹ ਜ਼ਿਆਦਾ ਲਾਡ ਲਡਾ ਕੇ ਪਾਲਦੇ ਹਨ ਤੇ ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਬਹੁਤਾ ਜ਼ਿਆਦਾ ਦੁੱਖ ਹੁੰਦਾ ਹੈ। ਤੇ ਉਹ ਫਿਰ ਇਸੇ ਤਰ੍ਹਾਂ ਕਰਦੀ ਵੀ ਮੇਰਾ ਬਾਪ ਨਹੀਂ ਵਿੱਚ ਹੈਗਾ, ਸਾਰਿਆਂ ਰਿਸ਼ਤੇ ਗਿਣਦੀ ਹੈ। ਤੇ ਆਓ ਹੁਣ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ। ਮੈਨੂੰ ਦਿਓ ਆਗਿਆ। ਮੇਰੀ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।